ਮੰਤ ਮਾਨਕ ਟੇਕ ਰਾਖੀ ਜਿਤ ਲਗ ਤਰਿਆ ਸੰਸਾਰੇ ਗੌੜੀ ਮਹੱਲਾ ਪੰਜਵਾਂ ਸਲੋਕ ਪਤਤ ਅਸੰਖ ਪਨੀਤ ਕਰ ਪੁਨਹ ਪੁਨਹ ਬਲੇਹਾਰ ਨਾਨਕ ਰਾਮ ਨਾਮ ਜਪ ਪਾਵ ਕੋ ਤਿਨ ਕਿਲ ਬਿਖਦਾਹਨ ਹਾਰ ਸੰਤ ਜਪ ਮਨਾ ਤੂੰ ਰਾਮ ਨਰਾਇਣ ਗੋਵਿੰਦ ਆਹਰ ਮਾਦੂ ਧਿਆਏ ਮਨਾ ਮਰਾਰ ਮਕੰਡੇ ਕਟਿਐ ਕਾਲ ਦੁਖ 파ਦੂ ਦੁਖ ਹਰਨ ਦੀਨ ਸਰਨ ਸ੍ਰੀ ਧਰ ਚਰਨ ਕਮਲ ਆਰਾਧੀ ਐ ਜਮ ਪੰਥ ਵਿਖੜਾ ਅਗਨ ਸਾਗਰ ਨਿਮਕ ਸਿਮਰਤ ਸਾਧੀ ਐ ਕਲ ਮਲੈ ਦਹਿਤਾ ਸੁਧ ਕਰਤਾ ਦਿਨ ਸਰੈਣ ਆਰਾਧੂ ਬਿਨਵੰਤ ਨਾਨਕ ਕਰਹੁ ਕਿਰਪਾ ਗੋਪਾਲ ਗੋਬਿੰਦ 마ਦੂ ਸਿਮਰ ਮਨ ਆ ਦਾ ਮੋਦਰ ਦੁਖ ਹਰ ਪਪੰਜਨ ਹਰ ਰਾਇਆ ਸ਼ੀਰਿੰਗੋ ਦਇਆਲ ਮਨੋਹਰ ਭਗਤ ਵੱਚਲ ਬਿਰਦਾਇਆ ਭਗਤ ਵੱਚਲ ਪੁਰਖ ਪੂਰਨ ਮਨਹਿ ਚਿੰਦਿਆ ਪਾਈਐ ਤਾਮ ਅੰਧ ਕੂਪ ਤੇ ਉਧਾਰੈ ਨਾਮ ਮਨ ਵਸਾਈਐ ਸੁਰ ਸਿੱਧ ਗਣ ਗੰਧਰਵ ਮਨ ਜਨ ਗੁਣ ਅਨਕ ਭਗਤੀ ਗਾਇਆ ਬਿਨਵੰਤ ਨਾਨਕ ਕਰਹੁ ਕਿਰਪਾ ਪਾਰ ਬ੍ਰਹਮ ਹਰਿ ਰਾਯਾ ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ ਸਰਬ ਕਲਾ ਜਨਤਾਰੀ ਕਰੁਣਾ ਮੈਂ ਸਮਰੱਥ ਸੁਆਮੀ ਕਟ ਕਟ ਪ੍ਰਾਨ ਆਧਾਰੀ ਪ੍ਰਾਨ ਮਨ ਤਨ ਜੀ ਦਾਤਾ ਬੇਅੰਤ ਅਗਮ ਅਪਾਰੂ ਸਰਨ ਜੋਗ ਸਮਰੱਥ ਮੋਹਨ ਸਰਬ ਦੁਖ ਬਿਦਾਰੂ ਰੋਗ ਸੋਗ ਸਭ ਦੁਖ ਬਿਨ ਸਹਿ ਜਪਤ ਨਾਮ ਮਰਾਰੀ ਬਿਨਵੰਤ ਨਾਨਕ ਕਰਹੁ ਕਿਰਪਾ ਸਮਰੱਥ ਸਭ ਕਲ ਤਾਰੀ ਗੁਣ ਗਾਓ ਮਨਾ ਅਚੁਤ ਅਬਨਾਸੀ ਸਭ ਤੇ ਊਚ ਦਿਆਲਾ ਬਿਸੰਬਰ ਦੇਵਨ ਕਉ ਏਕੈ ਸਰਬ ਕਰੈ ਪ੍ਰਤਪਾਲਾ ਪ੍ਰਤਪਾਲ ਮਹਾ ਦਿਆਲ ਦਾਨ ਦਇਆ ਧਾਰੀ ਸਭ ਕੀ ਸੈ ਕਾਲ ਕੰਟਕ ਲੋਭ ਮੋਹ ਨਾਸੈ ਜੀ ਜਾਂ ਕਹਿ ਪ੍ਰਭ ਬਸੈ ਸੋ ਪਰਸੰਨ ਦੇਵਾ ਸਫਲ ਸੇਵਾ ਭਈ ਪੂਰਨ ਕਾਲਾ ਬਨਵੰਤ ਨਾਨਕ ਇਛ ਪੁੰਨੀ ਜਪਤ ਦੀਨ ਦਿਆਲਾ ਗਉੜੀ ਮਹੱਲਾ ਪੰਜਵਾ ਸੁਣ ਸਖੀਏ ਮਿਲ ਉਦਮ ਕਰੇਹਾ ਮਨਾਏ ਲੈ ਹਰ ਕੰਤੈ ਮਾਨ ਤਿਆਗ ਕਰ ਭਗਤ ਠ ਗਉਰੀ ਮੋਹ ਹੈ ਸਾਧੂ ਮੰਤੈ ਸਖੀ ਵਾਸੇ ਆਇਆ ਫਿਰ ਛੋੜ ਨਾ ਜਾਈ ਇਹ ਰੀਤ ਭਲੀ ਭਗਵੰਤੈ ਨਾਨਕ ਜਰਾ ਮਰਨ ਭੈ ਨਰਕ ਨਿਵਾਰੈ ਪਨੀਤ ਕਰੈ ਤਿਸ ਜੰਤੈ ਸੁਣ ਸਖੀ ਏ ਇਹ ਭਲੀ ਬਿਨੰਤੀ ਇਹੋ ਮਤਾਤ ਪਕਾਈਐ ਸਹਜ ਸੁਭਾਏ ਆਪਾਦ ਰਹਤ ਹੋਏ ਗੀਤ ਗਵਿੰਦਹਿ ਗਾਈਐ ਕਲ ਕਲੇਸ਼ ਮਿਟਹਿ ਭ੍ਰਮ ਨਾਸਹਿ ਮਨ ਚਿੰਦੇ ਆਪਲ ਪਾਈਐ ਪਾਰ ਬ੍ਰਹਮ ਪੂਰਨ ਪਰਮੇਸ਼ਰ ਨਾਨਕ ਨਾਮ ਧਿਆਈਐ ਸਖੀਐ ਸਿ ਕਰੀ ਨਿਤ ਸੁਖ ਮਨਾਈ ਪ੍ਰਭ ਮੇਰੀ ਆਸ ਪੁਜਾਈ ਚਰਨ ਪਿਆਸੀ ਦਰਸ ਬੈ ਰਾਗਣ ਪੀਖੋਂ ਤਾਨ ਸਬਾਈ ਖੋਜ ਲਹਉ ਹਰ ਸੰਤ ਜਨਾ ਸੰਗ ਸਮਰਥ ਪੁਰਖ ਮਲਾਈ ਨਾਨਕ ਤਿਨ ਮਿਲਿਆ ਸੁਰ ਜਨ ਸੁਖ ਦਾਤਾ ਸੇਵਡ ਭਾਗੀ ਮਾਏ ਸਖੀ ਨਾਲ ਵਸਾਂ ਆਪਣੇ ਨਾਹ ਪਿਆਰੇ ਮੇਰਾ ਮਨ ਤਨ ਹਰ ਸੰਗੇ ਲਿਆ ਸੁਣ ਸਖੀਏ ਮੇਰੀ ਨੀਂਦ ਪਲੀ ਮੈਂ ਆਪਣੜਾ ਪਿਰ ਮਿਲਿਆ ਪ੍ਰਮ ਖੋਇਓ ਸ਼ਾਂਤ ਸਹਿਜ ਸੁਆਮੀ ਪ੍ਰਗਾਸ ਭਇਆ ਕੋਲ ਖਿਲਿਆ ਵਰ ਪਾਇਆ ਪ੍ਰਭ ਅੰਤਰ ਜਾਮੀ ਨਾਨਕ ਸੁਹਾਗ ਨਾ ਟਲਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਗਉੜੀ ਬਾਵਨ ਅਖਰੀ ਮਹਲਾ 5ਵਾਂ ਸਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਦਪਸੂਹ ਦਰਾ ਗੁਰਦੇਵ ਦਾਤਾ ਹਰਨਾਮ ਉਪਦੇਸੈ ਗੁਰਦੇਵ ਮੰਤ ਨਿਰੋਧਰਾ ਗੁਰਦੇਵ ਸ਼ਾਂਤ ਸਤ ਬੁੱਧ ਮੂਰਤ ਗੁਰਦੇਵ ਪਾਰਸ ਪਰਸਪਰਾ ਗੁਰਦੇਵ ਤੀਰਤ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਤ ਪਵਿੱਤ ਕਰਾ ਗੁਰਦੇਵ ਆਦਿ ਯੁਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਦਰਾ ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲੱਗ ਤਰਾ ਗੁਰਦੇਵ ਸਤਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸ਼ਕਾਰ ਆਸ ਲੋਕ ਆਪਹਿ ਕੀਆ ਕਰਾਇਆ ਆਪਹਿ ਕਰਮੈ ਜੋਗ ਨਾਨਕ ਏਕੋ ਰਬ ਰਹਿਆ ਦੂਸਰ ਹੋਆ ਨਾ ਹੋਗ ਪੌੜੀ ਉਹ ਅੰਸਾਦ ਸਤਗੁਰ ਨਮਸ਼ਕਾਰੰ ਆਦ ਮਦ ਅੰਤ ਨਿਰੰਕਾਰੰ ਆਪਹਿ ਸੁਨ ਆਪਹਿ ਸੁਖ ਆਸਨ ਆਪਹਿ ਸੁਨਤ ਆਪ ਹੀ ਜਾਸਨ ਆਪਣੇ ਆਪ ਆਪਹਿ ਉਪਾਯੋ ਆਪਹਿ ਬਾਪ ਆਪ ਹੀ ਮਾਇਓ ਆਪਹਿ ਸੂਖਮ ਆਪਹਿ ਅਸਥੂਲਾ ਲਖੀ ਨਾ ਜਾਈ ਨਾਨਕ ਲੀਲਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੇ ਸੰਤਨ ਕੀ ਮਨ ਹੋਏ ਰਵਾਲਾ ਰਹਾਉ ਸਲੋਕ ਨਿਰੰਕਾਰ ਆਕਾਰ ਆਪ ਨਿਰਗੁਣ ਸਰਗੁਣ ਏਕ ਏਕ ਹੈ ਏਕ ਬਖਾਨਨੋ ਨਾਨਕ ਏਕ ਅਨੇਕ ਪੌੜੀ ਓ ਅੰਗ ਗੁਰਮੁਖ ਕੀਓ ਆਕਾਰਾ ਏਕ ਹੈ ਸੂਤ ਪੁਰੋ ਮਨਹਾਰਾ ਪਿੰਨ ਪਿੰਨ ਤ੍ਰੈ ਗੁਣ ਵਿਸਥਾਰਨ ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰਨ ਸਗਲ ਭਾਂਤ ਕਰ ਕਰਹਿ ਉਪਾਇਉ ਜਨਮ ਮਰਨ ਮਨ ਮੋਹ ਵਢਾਇਉ ਦੂਹੂ ਭਾਂਤ ਤੇ ਆਪ ਨਰਾਰਾ ਨਾਨਕ ਅੰਤ ਨਾ ਪਾਰਾ ਵਾਰਾ ਸਲੋਕ ਸੇਈ ਸਾਹਾ ਭਗਵੰਤ ਸੇ ਸਚ ਸੰਪੈ ਹਰਿ ਰਾਸ ਨਾਨਕ ਸਚ ਸੋਚ ਪਾਈਐ ਤਿਹ ਸੰਤਨ ਕੈ ਪਾਸ ਪਵੜੀ ਸੱ ਸੱਤ ਸੱਤ ਸਤ ਸੂ ਸਤ ਪੁਰਖ ਤੇ ਭਿੰਨ ਨਾ ਕੋ ਸੋ ਸਰਨ ਪਰੈ ਜਿਹ ਪਾਇੰ ਸਿਮਰ ਸਿਮਰ ਗੁਣ ਗਾਏ ਸੁਨਾਇੰ ਸੰਸੈ ਭਰਮ ਨਹੀਂ ਕਛ ਬਿਆਪਤ ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ ਸੋ ਸਾਧੂ ਇਹ ਪਹੁੰਚਨ ਹਾਰਾ ਨਾਨਕ ਤਾ ਕਹਿ ਸਦ ਬਲੇ ਹਾਰਾ ਸਲੋਕ ਤਨ ਤਨ ਕਹਾ ਪਕਾਰਤੇ ਮਾਇਆ ਮੋਹ ਸਭ ਕੂਰ ਨਾਮ ਬਿਹੂਨੇ ਨਾਨਕਾ ਹੋਤ ਜਾਤ ਸਭ ਧੂਰ ਪਵੜੀ ਤਦਾਂ ਧੂਰ ਪੁਨੀਤ ਤੇਰੇ ਜਨੂਆ ਤਨ ਤੇਉ ਜਿਹ ਦੁਚ ਇਆ ਮਨੂਆ ਤਨ ਨਹੀਂ ਬਾਛੈ ਸੁਰਗ ਨਾ ਆਛੈ ਅਤ ਪ੍ਰਇਅ ਪ੍ਰੀਤ ਸਾਧ ਰਜ ਰਾਚੈ ਧੰਦੇ ਕਹਾ ਬਿਆ ਪਹਿਤਾ ਹੂੰ ਜੋ ਏਕ ਸਾੜ ਅਨ ਕਤੈ ਨਾ ਜਾਹੂੰ ਜਾਂ ਕਹਿ ਹਿਐ ਦਿਓ ਪ੍ਰਭ ਨਾਮ ਨਾਨਕ ਸਾਧ ਪੂਰਨ ਭਗਵਾਨ ਸਲੋਕ ਅਨਕ ਭੇਖ ਅਰ ਗਿਆਨ ਧਿਆਨ ਮਨ ਹੱਥ ਮਿਲਿਓ ਨਾ ਕੋਈ ਕਹੋ ਨਾਨਕ ਕਿਰਪਾ ਪਈ ਭਗਤ ਗਿਆਨੀ ਸੋਏ ਪੌੜੀ ਗੰਗਾ ਗਿਆਨ ਨਹੀਂ ਮੁਖ ਬਾਤੋਂ ਅਨਕ ਜੁਗਤ ਸਾਸਤਰ ਕਰ ਭਾਤੋਂ ਗਿਆਨੀ ਸੋਏ ਜਾ ਕੈ ਧ੍ਰਿੜ ਸੋ ਕਹਿਤ ਸੁਨਤ ਕਸ ਜੋਗ ਨਾ ਹੋਉ ਗਿਆਨੀ ਰਹਤ ਆਗਿਆ ਧ੍ਰਿੜ ਜਾ ਕੈ ਕੁਸਨ ਸੀਤ ਸੰਸਾਰ ਸਭ ਤਾਂ ਕਹਿ ਗਿਆਨੀ ਤਤ ਗੁਰਮੁਖ ਵਿਚਾਰੀ ਨਾਨਕ ਜਾਂ ਕੋ ਕਿਰਪਾ ਧਾਰੀ ਸੁਨੋ ਕ ਆਮਨੇ ਆਏ ਸ੍ਰਿਸ਼ਟ ਮਹ ਬਿਨ ਬੂਜੇ ਪਸ ਢੋਰ ਨਾਨਕ ਗੁਰਮਖ ਸੋ ਬੁੱਝੈ ਜਾਣ ਕੈ ਭਾਗ ਮਤਹੋਰ ਪੌੜੀ ਯਾਜੁਗ ਮੈਂ ਏਕੈ ਕੋ ਆਇਆ ਜਨਮਤ ਮੋਹਯੋ ਮੋਹਣੀ ਮਾਇਆ ਗਰਭ ਕੁੰਟਮਹਿ ਉਰਦ ਤਪ ਕਰਤੇ ਸਾਸ ਸਾਸ ਸਿਮਰਤ ਪ੍ਰਭ ਰਹਤੇ ਉਰਜ ਪਰੇ ਜੋ ਛੋਡ ਛਡਾਨਾ ਦੇਵ ਨਿਹਾਰ ਮਨੈ ਬਿਸਰਾਨਾ ਧਾਰੋ ਕਿਰਪਾ ਜਿਸਹਿ ਗੁਸਾਈ ਇਤ ਉਤ ਨਾਨਕ ਤਿਸ ਬਿਸਰ ਹੋ ਨਾਹੀ ਸ਼ਲੋਕ ਆਵਤ ਹੁਕਮ ਬਨਾਸ ਹੁਕਮ ਆਗਿਆ ਭਿੰਨਾ ਕੋਏ ਕਾਮਣ ਜਾਣਾ ਤੇ ਮਿਟੈ ਨਾਨਕ ਜਿਹ ਮਨ ਸੋਏ ਪੌੜੀ ਏਉ ਜੀ ਬਹੁਤ ਗਰਭ ਵਾਸੇ ਮੋਹੋ ਮਗਨ ਮੀਠ ਜੋ ਨਿਫਾਸੇ ਇਨ ਮਾਇਆ ਤ੍ਰੈ ਗੁਣ ਬਸ ਕੀਨੇ ਆਪਨ ਮੋਹ ਘਟੇ ਘਟ ਦੀਨੇ ਏ ਸਾਜਨ ਕਛ ਕਹੋ ਉਪਾਇਆ ਜਾਂ ਤੇ ਤਰੋਂ ਵਿਖਮ ਇਹ ਮਾਇਆ ਕਰ ਕਿਰਪਾ ਸਤ ਸੰਗ ਮਲਾਈ ਨਾਨਕ ਤਾਂ ਕੈ ਨਿਕਟ ਨਾਮ ਆਏ ਸ਼ਲੋਕ ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ ਪਾਸੇ ਆਪਨ ਹਉ ਹਉ ਕਰੈ ਨਾਨਕ ਬਿਨ ਹਰ ਕਹਾ ਕਮਾਤ ਪੌੜੀ ਏ ਕਹਿ ਆਪ ਕਰਾਵਨ ਹਾਰਾ ਆਪੈ ਪਾਪ ਪੁੰਨ ਵਿਸਥਾਰਾ ਇਆ ਜੁਗ ਜਿਤ ਜਿਤ ਆਪੈ ਲਾਇਓ ਸੋ ਸੋ ਪਾਇਓ ਜੋ ਆਪ ਦਵਾਇਓ ਵਾ ਕਾ ਅੰਤ ਨਾ ਜਾਣੈ ਕੋ ਜੋ ਜੋ ਕਰੈ ਸੋ ਫਨ ਹੋ ਇਕ ਕਹਿ ਤੇ ਸਗਲਾ ਵਿਸਥਾਰਾ ਨਾਨਕ ਆਪ ਸਵਾਰ ਨਹਾਰਾ ਸ਼ਲੋਕ ਰਾਚ ਰਹੀ ਬਨਤਾ ਬਨੋਦ ਕੁਸਮ ਰੰਗ ਬਿਖਸ਼ੂਰ ਨਾਨਕ ਤੇ ਸਰਨੀ ਪਰੋ ਬਿਨ ਸਜਾਏ ਮੈਂ ਮੂਰ ਪੌੜੀ ਰੇ ਮਨ ਬਿਨ ਹਰ ਜਹ ਰਚੋ ਤਹ ਤਹ ਬੰਦਨ ਪਾਹੀ ਜਿਹ ਬਿਦ ਕਤੁ ਨਾ ਛੂਟੀ ਐ ਸਾਖਤ ਤੇਊ ਕਮਾਹੇ ਹਉ ਹਉ ਕਰਤੇ ਕਰਮ ਰਤ ਤਾ ਕੋ ਭਾਰ ਅਫਾਰ ਪ੍ਰੀਤ ਨਹੀਂ ਜੋ ਨਾਮ ਸਿਉ ਤਉ ਏਉ ਕਰਮ ਵਿਕਾਰ ਵਾਦੇ ਜਮ ਕੀ ਜੇ ਮਰੀ ਮੀਠੀ ਮਾਇਆ ਰੰਗ ਭ੍ਰਮ ਕੇ ਮੋਹ ਨ ਬੁਝੈ ਸੋ ਪ੍ਰਭ ਸਦ ਹੂ ਸੰਗ ਲੇਖੈ ਗਣ ਤਨਾ ਛੂਟੀ ਐ ਕਾਚੀ ਭੀਤ ਨਾ ਸੁਧ ਜਿਸੈ 부ਝਾਏ ਨਾਨਕਾ ਤਿਹ ਗੁਰਮੁਖ ਨਿਰਮਲ ਬੋ ਦਸ ਲੋਕਾ ਟੂਟੇ ਬੰਦਨ ਜਾਸਕੇ ਹੋਆ ਸਾਧੂ ਸੰਗ ਜੋ ਰਾਤੇ ਰੰਗ ਏਕ ਕਹਿ ਨਾਨਕ ਗੂੜਾ ਰੰਗ ਪੌੜੀ ਰਾਰਾ ਰੰਗੋ ਆ ਮਨ ਆਪਣਾ ਹਰ ਹਰ ਨਾਮ ਜਪੋ ਜਪ ਰਸਨਾ ਰੇ ਰੇ ਦਰਗਾਹ ਕਹਿ ਨਾ ਕੋਊ ਆਓ ਬੈਠ ਆਦਰ ਸੁਭ ਦੇਉ ਵਾ ਮਹਿਲੀ ਪਾਵਹਿ ਤੂੰ ਬਾਸਾ ਜਨਮ ਮਰਨ ਨਹਿ ਹੋਏ ਬਿਨਾਸਾ ਮਸਤਕ ਕਰਮ ਲਿਖਿਓ ਧੁਰ ਜਾ ਕੈ ਹਰ ਸੰਪੈ ਨਾਨਕ ਕਰ ਤਾ ਕੈ ਸਲੋਕ ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਦ ਲਾਗ ਪਰੇ ਦੁਰਗੰਧ ਸਿਓ ਨਾਨਕ ਮਾਇਆ ਬੰਦ ਪੌੜੀ ਲੱਲਾ ਲਪਟ ਬਿਖੈ ਰਸ ਰਾਤੇ ਅਹੰਬੁਦ ਮਾਇਆ ਮਦਮਾਤੇ ਆ ਮਾਇਆ ਮੈਂ ਜਨਮੈ ਮਰਨਾ ਜਿਉ ਜੋ ਹੁਕਮ ਤਿਵੇਂ ਤਿਉ ਕਰਨਾ ਕੋ ਊਨ ਨਾ ਕੋ ਪੂਰਾ ਕੋ ਸੁਗਰ ਨਾ ਕੋ ਮੂਰਾ ਜਿਤ ਜਿਤ ਲਾਭ ਤਿਤ ਤਿਤ ਲਗਣਾ ਨਾਨਕ ਠਾਕੁਰ ਸਦਾ ਅਲਿਪਨਾ ਸ਼ਲੋਕ ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹਾ ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ ਪੌੜੀ ਲੱਲਾ ਤਾਂ ਕਹਿ ਲਵੇ ਨਾ ਕੋ ਏ ਕਹਿ ਆਪ ਅਵਰ ਨਹਿ ਹੋ ਹੋਮਨ ਹਾਰ ਹੂਤ ਸਾਧ ਆਇਆ ਵਾਕਾਂ ਅੰਤਨਾ ਕਾਹੂ ਪਾਇਆ ਕੀਟ ਹਸਤ ਮਹ ਪੂਰ ਸਮਾਨੀ ਪ੍ਰਗਟ ਪੁਰਖ ਸਭ ਥਾਂਉ ਜਾਣੇ ਜਾ ਕੋ ਦੀਨੋ ਹਰ ਰਸ ਆਪਣਾ ਨਾਨਕ ਗੁਰਮੁਖ ਹਰ ਹਰ ਤੇ ਜਪਨਾ ਸਲੋਕ ਆਤਮ ਰਸ ਜੇ ਜਾਣਿਆ ਹਰ ਰੰਗ ਸਹਿ ਜੇ ਮਾਨ ਨਾਨਕ ਧਨ ਤਨ ਧਨ ਜਨ ਆਏ ਤੇ ਪਰਵਾਨ ਪੌੜੀ ਆਇਆ ਸਫਲਤਾਹੂ ਕੋ ਗਨੀਐ ਜਾਸ ਰਸਨ ਹਰ ਹਰ ਜਸ ਭਨੀਐ ਆਏ ਬਸਹਿ ਸਾਧੂ ਕੈ ਸੰਗੇ ਅਨ ਦਿਨ ਨਾਮ ਧਿਆਵਹਿ ਰੰਗੇ ਆਵਤ ਸੋ ਜਨ ਨਾ ਮਹਿਰਾਤਾ ਜਾਂ ਕੋ ਦਇਆ ਮਯਾਬੇ ਦਾਤਾ ਏ ਕਹਿ ਆਵਨ ਫਿਰ ਜੋਨ ਨਾ ਆਇਆ ਨਾਨਕ ਹਰ ਕੈ ਦਰਸ ਸੁਮਾਇਆ ਸ਼ਲੋਕ ਯਾਸ ਜਪਤ ਮਨ ਹੋਏ ਆਨੰਦ ਬਿਨ ਸੈ ਦੂਜਾ ਭਾਉ ਦੁਖ ਦਰਦ ਤ੍ਰਿਸ਼ਨਾ 부ਜੈ ਨਾਨਕ ਨਾਮ ਸਮਾਵ ਪੌੜੀ ਜਈਆ ਜਾਰੂ ਦੁਰਮਤ ਦੋ ਕਿਸੈ ਤਿਆਗ ਸੁਖ ਸਹਜੇ ਸੋ ਜਈਆ ਜਾਏ ਪਰਹੋ ਸੰਤ ਸਰਨਾ ਜਿਹ ਆਸਰ ਇਆ ਭਵਜਲ ਤਰਨਾ ਜਈਆ ਜਨਮ ਨਾ ਆਵੇ ਸੋ ਏਕ ਨਾਮ ਲੈ ਮਨਹਿ ਪੁਰੂ ਜਈਆ ਜਨਮ ਨਾ ਹਾਰੀ ਐ ਗੁਰਪੂਰੇ ਕੀ ਟੇਕ ਨਾਨਕ ਤੇਹ ਸੁਖ ਪਾਇਆ ਜਾਂ ਕਹਿ ਹਿਰੈ ਏਕ ਸਲੋਕ ਅੰਤਰ ਮਨ ਤਨ ਬਸ ਰਹੇ ਪੀਤ ਊਤ ਕੇ ਮੀਤ ਗੁਰ ਪੂਰਾ ਅਪਦੇਸਿਆ ਨਾਨਕ ਜਪੀਐ ਨੀਤ ਪੌੜੀ ਅਨ ਦਿਨ ਸਿਮਰੋ ਤਾਸ ਕੋ ਜੋ ਅੰਤ ਸਹਾਈ ਹੋਏ ਇਹ ਵਿਖਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਏ ਕਾ ਕੋ ਬਾਤ ਪਿਤਾ ਸੁਤ ਧੀਆਂ ਗ੍ਰਹਿ ਬਨਤਾ ਕਸ ਸੰਗ ਨਾ ਲੀਆ ਐਸੀ ਸੰਚ ਜੋ ਬਿਨ ਸਤ ਨਾਹੀ ਪਤ ਸੀਤੀ ਆਪਣੇ ਘਰ ਜਾਹੀ ਸਾਧ ਸੰਗ ਕਲ ਕੀਰਤਨ ਗਾਇਆ ਨਾਨਕ ਤੇਤੇ ਬਹੁਰ ਨ ਆਇਆ ਸਲੋਕ ਅਤ ਸੁੰਦਰ ਕਲੀਨ ਚਤਰ ਮੁਖ ਗਿਆਨੀ ਤਨਵੰਤ ਮਿਰਤਕ ਕਈ ਅਹ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ ਪੌੜੀ ਗੰਗਾ ਖਟ ਸਾਸਤਰ ਹੋਏ ਗਿਆਤਾ ਪੂਰਕ ਕੁੰਭ ਕਰੇ ਚਕ ਕਰਮਾਤਾ ਗਿਆਨ ਧਿਆਨ ਤੀਰਥ ਇਸ਼ਨਾਨੀ ਸੋਮ ਪਾਕ ਅਪਰਸ ਉਦਿਆਨੀ RAM ਨਾਮ ਸੰਗ ਮਨ ਨਹੀਂ 헤ਤਾ ਜੋ ਕਛਕੀਨੋ ਸੋ ਅਨੇਤਾ ਵਾਤੇ ਉਤਮ ਗਨੋ ਚੰਡਾਲਾ ਨਾਨਕ ਜੇਹ ਮਨ ਬਸਹਿ ਗੋਪਾਲਾ ਸ਼ਲੋਕ ਕੁੰਟ ਚਾਰ ਦਹਿ ਇਸ ਭ੍ਰਮੇ ਕਰਮ ਕਿਰਤ ਕੀ ਰੇਖ ਸੁਖ ਦੁਖ ਮੁਕਤ ਜੋਨ ਨਾਨਕ ਲਿਖਿਓ ਲੇਖ ਪਵੜੀ ਕਕਾ ਕਾਰਨ ਕਰਤਾ ਸੋ ਲਿਖਿਓ ਲੇਖ ਨ ਮੇਟਤ ਕੋ ਨਹੀਂ ਹੋਤ ਕਛ ਦੂ ਬਾਰਾ ਕਰਨੇ ਹਾਰ ਨ ਭੂਲਨ ਹਾਰਾ ਕਾਹੂ ਪੰਤ ਦਿਖਾਰੈ ਆਪੈ ਕਾਹੂ ਉਦਿਆਨ ਭ੍ਰਮਤ ਪਛਤਾਪੈ ਆਪਨ ਖੇਲ ਆਪ ਹੀ ਕੀਨੋ ਜੋ ਜੋ ਦੀਨੋ ਸੋ ਨਾਨਕ ਲੀਨੋ ਸਲੋਕ ਖਾਤ ਖਰਚਤ ਬਿਲਛਤ ਰਹੇ ਟੂਟ ਨਾ ਜਾਹੇ ਪੰਡਾਰ ਹਰ ਹਰ ਜਪਤ ਅਨੇਕ ਜਨ ਨਾਨਕ ਨਾਹੀਂ ਸਮਾਰ ਪੌੜੀ ਖਖਾ ਖੂਨਾ ਕਛ ਨਹੀਂ ਤਿਸ ਸਮਰੱਥ ਕੈ ਪਾਹਿ ਜੋ ਦੇਣਾ ਸੋ ਦੇ ਰਹਿਓ ਭਾਵੇਂ ਤਹ ਤਹ ਜਾਹੇ ਖਰਚ ਖਜ਼ਾਨਾ ਨਾਮ ਧੰਨ ਆ ਭਗਤਨ ਕੀ ਰਾਸ ਖਿਮਾ ਗਰੀਬੀ ਅਨੰਦ ਸਹਿਜ ਜਪਤ ਰਹੈ ਗੁਣਤਾਸ ਖੇਲਹਿ ਬਿਗਸੈ ਅਨਦ ਸਿਓ ਜਾ ਕੋ ਹੋਤਿ ਕਿਰਪਾਲ ਸਦੀਵ ਅਗਨੀ ਸੁਹਾਵਨੇ RAM ਨਾਮ ਗ੍ਰਹਿਮਾਲ ਖੇਦ ਨਾ ਦੁਖ ਨਾ ਦਾਨ ਤੇ ਜਾ ਕੋ ਨਦਰ ਕਰੀ ਨਾਨਕ ਜੋ ਪ੍ਰਭ ਭਾਣਿਆ ਪੂਰੀ ਤਨਾ ਪਰਿ ਸ਼ਲੋਕ ਗਨ ਮੇਨ ਦੇਖੋ ਮਨੈ ਮਾਹੀ ਸਰ ਪਰ ਚਲਨੋ ਲੋਗ ਆਸ ਅਨਿਤ ਗੁਰਮੁਖ ਮਿਟੈ ਨਾਨਕ ਨਾਮ ਅਰੋਗ ਪੌੜੀ ਗਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪਨੀਤ ਕਹਾ ਬਸਾਸਾ ਦੇਹ ਕਾ ਬਿਲਮਨਾ ਕਰੇ ਹੋ ਮੀਤ ਨਹਿ ਬਾਰਕ ਨਹਿ ਜੋਬਨ ਨਹਿ ਬਿਰਦੀ ਕਸਬੰਦ ਉਹ ਬੇਰਾਗ ਬੂਜੀਐ ਜੋ ਆਏ ਪਰੈ ਜਮਖੰਦ ਗਿਆਨੀ ਧਿਆਨੀ ਚਤਰਪੇਖ ਰਹਿਣ ਨਹੀਂ ਏ ਠਾਈ ਛਾੜ ਛਾੜ ਸਗਲੀ ਗਈ ਮੂੜ ਤਹਾਂ ਲਪਟਾਹੀ ਗੁਰ ਪ੍ਰਸਾਦ ਸਿਮਰਤ ਰਹਿ ਜਾ ਹੂੰ ਮਸਟਕ ਭਾਗ ਨਾਨਕ ਆਏ ਸਫਲਤੇ ਜਾਂ ਕੋ ਪ੍ਰਿਆਹ ਸੁਹਾਗ ਸ਼ਲੋਕ ਕੋਕੇ ਸਾਸਤਰ 베ਦ ਸਭ ਆਨ ਨਾ ਕਥ ਤਉ ਕੋਈ ਆਪ ਜੁਗਾ ਦੀ ਹੁਣ ਹੋਵਤ ਨਾਨਕ ਏਕੈ ਸੋਏ ਪੌੜੀ ਕੰਗਾ ਘਾਲੂ ਮਨ ਹੈ ਏਹ ਬਿਨ ਹਰ ਦੂ ਸਰਨਾਹੀ ਨਹਿ ਹੋਆ ਨਹਿ ਹੋਵਨਾ ਜਤ ਕਤ ਉਹੀ ਸਮਾਹਿ ਹੁਲੈ ਤਉ ਮਨ ਜੋ ਆਵੇ ਸਰਨਾ ਨਾਮ ਤਤ ਕਲ ਮਹਿ ਪੁਨੈ ਚਰਨਾ ਕਾਲ ਕਾਲ ਅਨਕ ਪਛਤਾਵੇ ਬਿਨ ਹਰ ਭਗਤ ਕਹਾਂ ਥਿਤ ਪਾਵਹਿ ਕੋਲ ਮਹਾਰਸ ਅੰਮ੍ਰਿਤ ਤੇ ਪੀਆ ਨਾਨਕ ਹਰ ਗੁਰ ਜਾਂ ਕੋ ਦੀਆ ਸਲੋਕ ਗਣ ਘਾਲੇ ਸਭ ਦਿਵਸ ਸਾਸ ਨਹ ਬਡਨ ਘਟਨ ਤਿਲ ਸਾਰ ਜੀਵਨ ਲੋ ਰਹਿ ਭਰਮ ਮੋਹ ਨਾਨਕ ਤੇ ਉ ਗਵਾਰ ਪੌੜੀ ਗੰਗਾ ਅੰਗਰਾਸੈ ਕਾਲ ਤੇ ਜੋ ਸਾਖਤ ਪ੍ਰਭ ਕੀਨ ਅਨਕ ਜੋਨ ਜਨਮਹਿ ਮਰਹਿ आत्मराम नाचिन ज्ञान ध्यान ताहु को आए कर कृपा जे आप दवाए गणती गणी नहीं को छूटै काची गागर सर पर फूटै सो जीवत जे जीवत जप्या प्रकट भए नानक न छपिया श्लोक चित चित मु चरनार बिन्द पूंद कवल बिग शांत प्रकट भए आपै गोविंद ਨਾਨਕ ਸੰਤ ਮਤਾਤ ਪੌੜੀ ਚੱਚਾ ਚਰਨ ਕਮਲ ਗੁਰ ਲਾਗਾ ਤਨ ਤਨ ਆ ਆ ਦਿਨ ਸੰਜੋਗ ਸੁਭਾਗਾ ਚਾਰ ਕੁੰਟ ਦਹ ਦਿਸ ਭ੍ਰਮ ਆਇਓ ਭਈ ਕਿਰਪਾ ਤਬ ਦਰਸ਼ਨ ਪਾਇਓ ਚਾਰ ਵਿਚਾਰ ਬਿਨ ਸਿਓ ਸਬਦੂਆ ਸਾਧ ਸੰਗ ਮਨ ਨਿਰਮਲ ਹੂਆ ਚਿੰਤ ਵਿਸਾਰੀ ਏਕ ਦ੍ਰਿਸ਼ਟੀ ਤਾ ਨਾਨਕ ਗਿਆਨ ਅੰਜਨ ਜੇਹ ਨੇਤਰਾ ਸ਼ਲੋਕ ਸ਼ਾਤੀ ਸੀਤਲ ਮਨ ਸੁਖੀ ਸ਼ੰਤ ਗੋਬਿੰਦ ਗੁਣ ਗਾਏ ਐਸੀ ਕਿਰਪਾ ਕਰਹੁ ਪ੍ਰਭ ਨਾਨਕ ਦਾਸ ਦਸਾਏ ਪੌੜੀ ਸੱਚਾ ਸ਼ੋਹਰੇ ਦਾਸ ਤੁਮਾਰੇ ਦਾਸ ਦਸਨ ਕੇ ਪਾਣੀ ਹਾਰੇ ਸੱਚਾ ਛਾਰ ਹੂਤ ਤੇਰੇ ਸੰਤਾ ਆਪਣੀ ਕਿਰਪਾ ਕਰਹੁ ਭਗਵੰਤਾ ਛਾੜ ਸਿਆਨਪ ਬਹੁ ਚਤ్రਾਈ ਸੰਤਨ ਕੀ ਮਨ ਟੇਕ ਟਕਾਈ ਚਾਰ ਕੀ ਪੁੱਤਰੀ ਪਰਮਗਤ ਪਾਈ ਨਾਨਕ ਜਾ ਕੋ ਸੰਤ ਸਹਾਈ ਸਲੋਕ ਜੋਰ ਜ਼ੁਲਮ ਫੂਲਹਿ ਘਨੋ ਕਾਚੀ ਦੇਹ ਵਿਕਾਰ ਹੰਬਦ ਬੰਧਨ ਪਰੇ ਨਾਨਕ ਨਾਮ ਛਟਾਰ ਪੌੜੀ ਜੱਜਾ ਜਾਣ ਹਉ ਕਛ ਹੂਆ ਬੰਧਿਓ ਜਿਉ ਨਲਨੀ ਭ੍ਰਮ ਸੂਆ ਜੋ ਜਾਣ ਹਉ ਭਗਤ ਗਿਆਨੀ ਆਗੈ ਠਾਕੁਰ ਤਿਲ ਨਹੀਂ ਮਾਨੀ ਜੋ ਜਾਣੈ ਮੈਂ ਕਥਨੀ ਕਰਤਾ ਵਪਾਰੀ ਬਸਦਾ ਜਿਉ ਫਿਰਤਾ ਸਾਧ ਸੰਗ ਜੇ ਹौं ਮੈ ਮਾਰੀ ਨਾਨਕ ਤਾ ਕੋ ਮਿਲੇ ਮਰਾਰੀ ਸ਼ਲੋਕ ਚਾਲਾਂਗੇ ਉਠ ਨਾਮ ਜਪ ਨਿਸਬਾਸੁਰ ਆਰਾਧ ਕਾਰਾ ਤੁਜੈ ਨਾਮ ਵਿਆਪੈ ਨਾਨਕ ਮਿਟੈ ਉਪਾਦ ਪੌੜੀ ਝੱਜਾ ਚੂਰਨ ਮਿਟੈ ਤੁਮਾਰੂ RAM ਨਾਮ ਸਿਉ ਕਰ ਬਿਵਹਾਰੂ ਚੂਰਤ ਚੂਰਤ ਸਾਖਤ ਮੂਆ ਜਾਂ ਕਹਿ ਰਦਾ ਹੂਤ ਭਾਉ ਬੀਆ ਚਰਹਿ ਕਸੰਮਲ ਪਾਪ ਤੇਰੇ ਮਨੂਆ ਅਮਰਤ ਕਥਾ ਸੰਤ ਸੰਗ ਸੁਨੂਆ ਚਰਹਿ ਕਾਮ ਕ੍ਰੋਧ ਦ੍ਰਿਸ਼ਟਾਈ ਨਾਨਕ ਜਾਂ ਕੋ ਕਿਰਪਾ ਗੁਸਾਈ ਸਲੋਕ